ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel Inder Kaur motivational. ਮੇਰੀ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਅੱਜ ਬਹੁਤ ਇੰਪੋਰਟੈਂਟ ਆਪਣੀ ਜ਼ਿੰਦਗੀ ਦੀ ਗੱਲ ਦੱਸਣ ਲੱਗੀ ਹਾਂ। ਅਸੀਂ ਗੁਰਦੁਆਰੇ, ਮੰਦਿਰ ਬਹੁਤ ਜਾਂਦੇ ਹਾਂ, ਸੇਵਾ ਭਾਵਨਾ ਵੀ ਰੱਖਦੇ ਹਾਂ, ਦਾਨ ਪੁੰਨ ਵੀ ਕਰਦੇ ਹਾਂ। ਦਾਨ ਪੁੰਨ ਕਰਨ ਤੋਂ ਬਾਅਦ ਵੀ ਸਾਡੀ ਜਦੋਂ ਕੋਈ ਮੁਰਾਦ ਪੂਰੀ ਨਹੀਂ ਹੁੰਦੀ, ਫਿਰ ਅਸੀਂ ਸੈਟਿਸਫਾਈਡ ਨਹੀਂ ਹੁੰਦੇ ਪਰਮਾਤਮਾ ਤੋਂ, ਫਿਰ ਅਸੀਂ ਸ਼ਿਕਾਇਤਾਂ ਦਾ ਰੂਪ ਲੈ ਲੈਂਦੇ ਹਾਂ, ਹੈ ਨਾ, ਵੀ ਮੇਰਾ ਫਾਇਦਾ ਕੀ ਹੈ ਮੇਰਾ ਗੁਰੂ ਘਰ ਜਾਣ ਦਾ ਜੇਕਰ ਮੇਰੀ ਮੁਰਾਦਾਂ ਹੀ ਪੂਰੀਆਂ ਨਹੀਂ ਹੁੰਦੀਆਂ। ਇਸ ਦੇ ਰਿਲੇਟਡ ਨਾ ਇੱਕ ਸਟੋਰੀ ਸੁਣਾਉਣੀ ਆ ਤੁਹਾਨੂੰ। ਹੋਪ ਕਰਦੀ ਹਾਂ ਚੰਗੀ ਵੀ ਲੱਗੂਗੀ ਅਤੇ ਤੁਸੀਂ ਇਸ ਚੀਜ਼ ਨੂੰ ਐਗਰੀ ਵੀ ਕਰੋਗੇ। ਸੋ ਪਹਿਲਾਂ ਸਟਾਰਟ ਕਰਦੇ ਹਾਂ ਆਪਣੀ ਵੀਡੀਓ ਸਟੋਰੀ ਦੇ ਨਾਲ ਅਤੇ ਫਿਰ ਜੋ ਵੀ ਤੁਹਾਡੇ ਮਾਈਂਡ ਦੇ ਵਿੱਚ ਗੱਲ ਹੋਊਗੀ, ਮੈਨੂੰ ਜ਼ਰੂਰ ਰਿਵਿਊ ਕਰਨਾ। ਇੱਕ ਵਾਰ ਇੱਕ ਗਾਉਣ ਵਾਲਾ ਪਿੰਡ ਪਿੰਡ ਫਿਰਦਾ ਸੀਗਾ। ਉਹਨੂੰ ਪਤਾ ਲੱਗਿਆ ਇਸ ਪਿੰਡ ਦਾ ਜਿਹੜਾ ਰਾਜਾ ਉਹ ਬਹੁਤ ਦਿਆਲੂ ਆ, ਅਤੇ ਉਹਨੇ ਸੋਚਿਆ ਕਿ ਕਿਉਂ ਨਾ ਅੱਜ ਇਸ ਪਿੰਡ ਦੇ ਰਾਜੇ ਕੋਲੇ ਪਹੁੰਚਿਆ ਜਾਵੇ। ਉੱਥੇ ਰਾਜ ਮਹਿਲ ਦੇ ਵਿੱਚ ਜਾ ਕੇ ਰਾਜੇ ਨੂੰ ਮਿੰਨਤ ਕਰਦਾ ਆ ਕਿ ਮੈਂ ਬਹੁਤ ਸੁਰੀਲਾ ਗਾਉਂਦਾ ਆ ਅਤੇ ਮੈਂ ਤੁਹਾਨੂੰ ਕੁਛ ਸੁਣਾਉਣਾ ਚਾਹੁੰਦਾ ਆ, ਜੇ ਤੁਸੀਂ ਇਜਾਜ਼ਤ ਦਿਓ ਤਾਂ। ਹੁਣ ਰਾਜਾ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਫ੍ਰੀ ਹਾਂ ਅਤੇ ਮੈਂ ਤੇਰੇ ਗਾਉਣ ਦੀ ਸੁਰੀਲੀ ਆਵਾਜ਼ ਸੁਣਨਾ ਚਾਹੁੰਦਾ ਆ ਅਤੇ ਤੂੰ ਆਪਣਾ ਹੁਨਰ ਮੈਨੂੰ ਦਿਖਾ ਸਕਦਾ ਆ। ਹੁਣ ਗਾਉਣ ਵਾਲੇ ਨੇ ਗਾਣਾ ਸ਼ੁਰੂ ਕੀਤਾ। ਕਹਿੰਦੇ 2-3 ਘੰਟੇ ਕਿੱਦਾਂ ਬੀਤ ਗਏ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ, ਕਿਉਂਕਿ ਉਹ ਗਾਉਣ ਵਾਲਾ ਇੰਨਾ ਹੁਨਰਕਾਰ ਸੀਗਾ, ਉਹਦੀ ਆਵਾਜ਼ 'ਚ ਇੰਨੀ ਮਠਿਆਸ ਸੀਗੀ ਕਿ ਉਹਨੇ ਪੂਰਾ ਰਾਜ ਮਹਿਲ ਗੁੰਜਾ ਦਿੱਤਾ ਆਪਣੀ ਸੁਰੀਲੀ ਆਵਾਜ਼ ਦੇ ਨਾਲ। 3 ਘੰਟਿਆਂ ਤੋਂ ਬਾਅਦ ਰਾਜੇ ਨੇ ਉਸਦੇ ਅੱਗੇ ਔਫਰ ਕੀਤਾ ਕਿ ਮੰਗ ਕੀ ਮੰਗਣਾ ਚਾਹੁੰਦਾ ਆ, ਮੈਂ ਬਹੁਤ ਖੁਸ਼ ਹਾਂ ਤੇਰੀ ਆਵਾਜ਼ ਤੋਂ, ਤੂੰ ਮੇਰਾ ਬਹੁਤ ਸੋਹਣਾ ਟਾਈਮ ਪਾਸ ਕਰਾਇਆ, ਤੇਰੀ ਸੁਰੀਲੀ ਆਵਾਜ਼ ਤੋਂ ਮੈਂ ਭਾਵੁਕ ਹੋ ਗਿਆ ਅਤੇ ਮੈਂ ਚਾਹੁੰਦਾ ਹਾਂ ਕਿ ਜੋ ਤੂੰ ਮੰਗੇ ਮੈਂ ਤੈਨੂੰ ਦੇਣ ਨੂੰ ਤਿਆਰ ਹਾਂ। ਹੁਣ ਉਸ ਨੂੰ ਗੀਤਕਾਰ ਨੇ ਇਹ ਗੱਲ ਕਹੀ ਕਿ ਰਾਜਾ ਜੀ, ਜੋ ਤੁਸੀਂ ਦੇਣਾ ਚਾਹੁੰਦੇ ਹੋ ਆਪਣੀ ਮਰਜ਼ੀ ਨਾਲ ਦੇ ਦਿਓ, ਮੈਨੂੰ ਕੋਈ ਇੱਛਾ ਨਹੀਂ ਖਾਸ ਕਿ ਮੈਂ ਤੁਹਾਡੇ ਤੋਂ ਸਪੈਸ਼ਲ ਕੀ ਮੰਗਣਾ ਆ, ਮੈਂ ਤਾਂ ਗਲੀ ਗਲੀ ਪਿੰਡ ਪਿੰਡ ਗਾ ਕੇ ਮੰਗਦਾ, ਲੋਕਾਂ ਦਾ ਜੋ ਜੀਅ ਕਰਦਾ ਮੈਨੂੰ ਦੇ ਦਿੰਦੇ ਨੇ। ਰਾਜੇ ਨੇ ਫਿਰ ਕਿਹਾ ਕਿ ਨਹੀਂ, ਇੱਕ ਵਾਰ ਤੂੰ ਦੱਸ ਕਿ ਤੂੰ ਮੰਗਣਾ ਕੀ ਚਾਹੁੰਦਾ ਆ, ਮੈਂ ਉਹੀ ਚੀਜ਼ ਤੈਨੂੰ ਦਊਂਗਾ ਜੋ ਤੂੰ ਮੰਗਣਾ ਚਾਹੁੰਦਾ ਆ, ਤੇਰੇ ਦਿਲ 'ਚ ਕੀ ਇੱਛਾ ਤੂੰ ਮੈਨੂੰ ਦੱਸ। ਫਿਰ ਵੀ ਉਹ ਗੀਤਕਾਰ ਉਹੀ ਗੱਲ ਕਹਿੰਦਾ ਆ ਕਿ ਨਹੀਂ ਜੀ, ਜੋ ਤੁਹਾਡੀ ਇੱਛਾ ਨਾ ਤੁਸੀਂ ਆਪਣੀ ਇੱਛਾ ਰਾਹੀਂ ਮੈਨੂੰ ਦੇ ਸਕਦੇ ਹੋ, ਮੇਰੀ ਆਪਣੀ ਕੋਈ ਇੱਛਾ ਨਹੀਂ, ਜੋ ਤੁਸੀਂ ਦਓਗੇ ਮੈਨੂੰ ਮਨਜ਼ੂਰ ਆ, ਘਾਟਾ ਵਾਧਾ ਮੈਂ ਇੱਥੋਂ ਚਲਾ ਜਾਵਾਂਗਾ ਲੈ ਕੇ। ਹੁਣ ਉਹ ਰਾਜਾ ਕੀ ਕਰਦਾ ਆ, ਉਹ ਉਸਨੂੰ ਕਹਿ ਦਿੰਦਾ ਕਿ ਜਿਹੜੇ ਪਿੰਡ ਤੋਂ ਇਹ ਹੈਗਾ ਆ, ਆਪਣੇ ਸੇਵਕਾਂ ਨੂੰ ਕਹਿੰਦਾ ਕਿ ਇੰਨੇ ਚਿਰਾਂ ਦਾ ਇਹਦੇ ਘਰੇ ਰਾਸ਼ਨ ਪਹੁੰਚਾ ਦਿੱਤਾ ਜਾਵੇ, ਇਹ ਸੋਨੇ ਚਾਂਦੀ ਦੀ ਇੰਨੀਆਂ ਇਸ ਨੂੰ ਮਾਲਾਵਾਂ ਭੇਟ ਕੀਤੀਆਂ ਜਾਣ ਅਤੇ ਇਸ ਨੂੰ ਕੁੱਲ ਰਾਸ਼ੀ ਇੰਨੀ ਦਿੱਤੀ ਜਾਵੇ। ਮਤਲਬ ਕਿ ਉਹਦੀ ਸੋਚ ਤੋਂ ਕਿਤੇ ਦੁੱਗਣਾ ਰਾਜੇ ਨੇ ਉਹਨੂੰ ਦੇ ਤਾ, ਦੁੱਗਣਾ ਤਿੱਗਣਾ।
ਉਹ ਬੰਦਾ ਬੜਾ ਖੁਸ਼। ਜਿਉਂ ਹੀ ਉਹ ਸਾਰਾ ਮਾਲ ਸਮਾਨ ਲੈ ਕੇ ਘਰ ਤੋਂ, ਰਾਜੇ ਦੇ ਰਾਜ ਮਹਿਲ ਤੋਂ ਨਿਕਲਣ ਲੱਗਿਆ, ਉਹਦੇ ਸਾਥੀ ਜਿਹੜਾ ਬਾਹਰ ਖੜ੍ਹਾ ਸੁਣ ਰਿਹਾ ਸੀ, ਉਸਨੇ ਉਸ ਗੀਤਕਾਰ ਨੂੰ ਕਿਹਾ ਕਿ ਜੇ ਰਾਜਾ ਤੈਨੂੰ ਪੁੱਛ ਰਿਹਾ ਸੀ ਕਿ ਕੀ ਲੈਣਾ, ਤੂੰ ਆਪਣੀ ਇੱਛਾ ਦੱਸ ਦਿੰਦਾ, ਤੂੰ ਆਪਣੇ ਵੱਲੋਂ ਮੰਗ ਲੈਂਦਾ, ਕੀ ਪਤਾ ਇਹ ਤੋਂ ਵੀ ਕਿਤੇ ਜ਼ਿਆਦਾ ਮਿਲ ਜਾਂਦਾ। ਉਹਦਾ ਜਵਾਬ ਸੁਣ ਕੇ ਜਾਇਓ, ਬਹੁਤ ਹੀ ਪਿਆਰਾ ਔਰ ਬਹੁਤ ਹੀ ਕੀਮਤੀ ਜਵਾਬ ਸੀ। ਹੁਣ ਉਸ ਪਰਸਨ ਦਾ ਜਵਾਬ ਇਹ ਸੀ ਕਿ ਜੇਕਰ ਮੈਂ ਮੰਗਦਾ ਨਾ ਰਾਜੇ ਤੋਂ, ਤਾਂ ਮੈਂ ਆਪਣੀ ਔਕਾਤ ਅਕੋਰਡਿੰਗ ਮੰਗਣਾ ਸੀ, ਆਪਣੀ ਹੈਸੀਅਤ ਅਕੋਰਡਿੰਗ ਮੂੰਹ ਖੋਲ੍ਹਣਾ ਸੀ, ਪਰ ਰਾਜੇ ਨੇ ਦਿੱਤਾ ਆਪਣੀ ਔਕਾਤ ਅਕੋਰਡਿੰਗ। ਮੈਂ ਇੰਨਾ ਮੰਗ ਨਹੀਂ ਸੀ ਸਕਦਾ ਜਿੰਨਾ ਰਾਜੇ ਨੇ ਦੋਵੇਂ ਹੱਥਾਂ ਨਾਲ ਭਰ ਕੇ ਮੈਨੂੰ ਦਿੱਤਾ, ਜੋ ਕਈ ਸਾਲਾਂ ਤੱਕ ਮੇਰੇ ਕੋਲ ਮੁਕਾਇਆ ਮੁੱਕਣਾ ਨਹੀਂ। ਮੇਰਾ ਇਹ ਹੁਨਰ ਗਲੀ ਗਲੀ ਜਾ ਕੇ, ਪਿੰਡ ਪਿੰਡ ਜਾ ਕੇ ਵੀ ਕਿਸੇ ਖਾਸ ਬੰਦੇ ਨੇ ਪਹਿਚਾਣਿਆ ਨਹੀਂ, ਜਿਹਨੇ ਰਾਜੇ ਨੇ ਪਹਿਚਾਣ ਲਿਆ। ਸੋ ਇਸ ਕਰਕੇ ਅਗਰ ਮੈਂ ਮੰਗਦਾ ਤਾਂ ਛੋਟੀ ਮੋਟੀ ਚੀਜ਼ਾਂ ਮੰਗਦਾ, ਰਾਜੇ ਨੇ ਮੈਨੂੰ ਇੰਨਾ ਦਿੱਤਾ ਜਿਹਦੀ ਮੇਰੀ ਸੋਚ ਤੋਂ ਵੀ ਪਰੇ ਗੱਲ ਸੀ। ਹੁਣ ਇਸ ਨੂੰ ਅਗਰ ਮੈਂ ਆਪਣੀ ਜ਼ਿੰਦਗੀ 'ਤੇ ਲੈ ਕੇ ਆਵਾਂ ਨਾ, ਤਾਂ ਜ਼ਰਾ ਧਿਆਨ ਨਾਲ ਸੁਣਿਓ। ਜਦੋਂ ਤੁਹਾਡੇ ਕੋਲ ਵਾਧੂ ਖੁਸ਼ੀਆਂ ਆ ਜਾਂਦੀਆਂ ਨੇ, ਸਾਡੇ ਕੋਲ ਬਹੁਤ ਜ਼ਿਆਦਾ ਜ਼ਿੰਦਗੀ ਖੁਸ਼ਹਾਲ ਹੈ, ਉਸ ਟਾਈਮ ਅਸੀਂ ਪਰਮਾਤਮਾ ਨੂੰ ਯਾਦ ਨਹੀਂ ਕਰਦੇ। ਮਾੜਾ ਮੋਟਾ ਇੱਕ ਡੱਬਾ ਚੜ੍ਹਾ ਆਉਂਦੇ ਹਾਂ ਅਤੇ ਫਿਰ ਅਸੀਂ ਸੋਚਦੇ ਹਾਂ ਕਿ ਅਸੀਂ ਬਹੁਤ ਮਹਾਨ ਕੰਮ ਕਰ ਲਿਆ। ਪਰਮਾਤਮਾ ਤੁਹਾਡਾ ਡੱਬੇ ਦਾ ਭੁੱਖਾ ਨਹੀਂ ਆ, ਪਰਮਾਤਮਾ ਤੁਹਾਡੇ ਪੈਸਿਆਂ ਦਾ ਭੁੱਖਾ ਨਹੀਂ ਕਿ ਤੁਸੀਂ ਕਿੰਨੇ ਦੀ ਅਰਦਾਸਾਂ ਕਰਾਉਂਦੇ ਹੋ। ਜਦੋਂ ਵੀ ਅਸੀਂ ਦੁੱਖ ਸੁੱਖ ਦੇ ਵਿੱਚ ਸ਼ੁਕਰਾਨਾ ਸ਼ਬਦ ਸੁਣਿਆ, ਬਹੁਤ ਕੀਮਤੀ ਔਰ ਬਹੁਤ ਹੀ ਜ਼ਿਆਦਾ ਜ਼ਰੂਰੀ ਸ਼ਬਦ ਆ ਸ਼ੁਕਰਾਨਾ, ਜੋ ਅਸੀਂ ਬਹੁਤ ਘੱਟ ਕਰਦੇ ਹਾਂ। ਪਰ ਅਸੀਂ ਸ਼ਿਕਾਇਤਾਂ ਦਾ ਢੇਰ ਲੈ ਕੇ ਜ਼ਰੂਰ ਗੁਰੂ ਘਰ ਪਹੁੰਚ ਜਾਂਦੇ ਹਾਂ, ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਉਹ ਨਹੀਂ ਦਿੱਤਾ। ਤੁਸੀਂ ਜੋ ਡਿਜ਼ਰਵ ਕਰਦੇ ਨਾ, ਪਰਮਾਤਮਾ ਨੇ ਤੁਹਾਨੂੰ ਆਲਰੇਡੀ ਦਿੱਤਾ ਹੋਇਆ। ਤੁਸੀਂ ਪਰਮਾਤਮਾ ਤੋਂ ਹਮੇਸ਼ਾ ਅਰਦਾਸ ਕਰੋ ਕਿ ਮੈਨੂੰ ਤੰਦਰੁਸਤੀ ਦੀ ਦਾਤ ਬਖਸ਼ੀ, ਮੈਨੂੰ ਕੰਮ ਦੀ ਦਾਤ ਬਖਸ਼ੀ, ਮੈਂ ਮਿਹਨਤ ਕਰਕੇ ਪੈਸਾ ਕਮਾ ਲੂੰਗਾ। ਜੇਕਰ ਮੇਰਾ ਸਰੀਰ ਹੀ ਤੰਦਰੁਸਤ ਨਹੀਂ ਹੈਗਾ ਤਾਂ ਮੈਂ ਕੰਮ ਕਿੱਥੋਂ ਕਰ ਪਾਊਂਗਾ? ਸੋ ਇਸੇ ਤਰੀਕੇ ਨਾਲ ਜਦੋਂ ਅਸੀਂ ਮਿਹਨਤ ਮੰਗਦੇ ਨਾ ਪਰਮਾਤਮਾ ਤੋਂ, ਉਸ ਮਿਹਨਤ ਨੂੰ ਹੀ ਪਰਮਾਤਮਾ ਚਾਰ ਚੰਦ ਲਾ ਦਿੰਦਾ ਅਤੇ ਫਿਰ ਸਾਡਾ ਪੈਸਾ ਤਾਂ ਆਪਣੇ ਆਪ ਆ ਜਾਂਦਾ ਹੈ। ਸਾਨੂੰ ਐਕਚੁਅਲੀ ਮੰਗਣਾ ਹੀ ਨਹੀਂ ਆਉਂਦਾ ਪਰਮਾਤਮਾ ਨੂੰ ਕਿ ਅਸੀਂ ਮੰਗਣਾ ਕਿੱਦਾਂ ਆ। ਸਾਡੇ ਕੋਲ ਤਾਂ ਬਸ ਢੇਰ ਬੋਰੀ ਭਰੀ ਹੋਈ ਹੈ ਸਾਡੇ ਦੁੱਖਾਂ ਦੀ, ਸਾਡੇ ਤਕਲੀਫਾਂ ਦੀ ਅਤੇ ਸਾਡੀਆਂ ਸ਼ਿਕਾਇਤਾਂ ਦੀ। ਜਿਹੜਾ ਪਰਮਾਤਮਾ ਕਣ ਕਣ 'ਚ ਵਸਿਆ, ਉਹਨੂੰ ਨਹੀਂ ਪਤਾ ਕਿ ਅਸੀਂ ਕਿਹੋ ਜਿਹੀ ਜ਼ਿੰਦਗੀ ਜੀ ਰਹੇ ਹਾਂ। ਮੈਨੂੰ ਲੱਗਦਾ ਪਰਮਾਤਮਾ ਨੂੰ ਨਾ ਕੁਛ ਵੀ ਦੱਸਣ, ਪੁੱਛਣ, ਸ਼ਿਕਾਇਤਾਂ ਕਰਨ ਦਾ ਅਧਿਕਾਰ ਸਾਨੂੰ ਨਹੀਂ ਆ। ਉਸ ਅੱਗੇ ਅਸੀਂ ਆਪਣੀ ਸੇਵਾ ਭਾਵਨਾ ਨਾਲ ਜਾ ਰਹੇ ਹਾਂ, ਸ਼ੁਕਰਾਨਾ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ, ਗੁਰੂ ਘਰ 'ਚ ਹਾਜ਼ਰੀ ਲਵਾ ਰਹੇ ਹਾਂ, ਭਾਵੇਂ ਮੀਂਹ, ਅੰਨੀ, ਤੂਫਾਨ, ਪ੍ਰੋਬਲਮਸ ਸਾਡੇ ਸਰੀਰਕ ਜੋ ਮਰਜ਼ੀ ਆ ਰਹੀਆਂ ਨੇ, ਬਸ ਸਾਡਾ ਡੇਲੀ ਰੂਟੀਨ ਪਰਮਾਤਮਾ ਨੂੰ ਨਮਸਕਾਰ ਕਰਨਾ ਆ, ਸ਼ੁਕਰਾਨਾ ਕਰਨਾ ਆ, ਉਹਦੇ ਅੱਗੇ ਸੀਸ ਝੁਕਾਉਣਾ ਆ, ਇੰਨਾ ਹੀ ਬਹੁਤ ਆ ਬਸ। ਉਸ ਤੋਂ ਬਾਅਦ ਤੁਸੀਂ ਆਪਣੀ ਲਿਸਟਾਂ ਨਾ ਰੱਖਿਆ ਕਰੋ ਅੱਗੇ, ਮੈਨੂੰ ਆਹ ਚਾਹੀਦਾ, ਮੈਨੂੰ ਉਹ ਚਾਹੀਦਾ।
ਦੋ ਪੁਆਇੰਟ ਆਪਣੀ ਜ਼ਿੰਦਗੀ 'ਚ ਯਾਦ ਰੱਖਣਾ, ਇੱਕ ਸਰਬੱਤ ਦਾ ਭਲਾ ਅਤੇ ਦੂਸਰਾ ਤੰਦਰੁਸਤੀ ਦੀ ਦਾਤ। That's it. ਤੀਸਰਾ ਪੁਆਇੰਟ ਤੁਹਾਨੂੰ ਬੋਲਣ ਦੀ ਲੋੜ ਨਹੀਂ, ਕਿਉਂਕਿ ਪਰਮਾਤਮਾ ਸਭ ਕੁਝ ਜਾਣਦਾ ਹੈ ਅਤੇ ਦਊਗਾ ਵੀ ਤੁਹਾਡੀ ਸੋਚ ਤੋਂ ਕਿਤੇ ਦੁੱਗਣਾ, ਪਰ ਸਹੀ ਸਮਾਂ ਆਉਣ 'ਤੇ। ਸਬਰ ਬਹੁਤ ਵੱਡੀ ਚੀਜ਼ ਆ, ਸੋ ਇਸ ਕਰਕੇ ਸਬਰ ਰੱਖਿਆ ਕਰੋ, ਸ਼ੁਕਰਾਨਾ ਕਰਨਾ ਸਿੱਖੋ, ਸ਼ਿਕਾਇਤਾਂ ਨਹੀਂ। ਆਉਣ ਵਾਲਾ ਸਮਾਂ ਸਭ ਚੰਗਾ ਭਲਾ ਹੋਊਗਾ। ਬਸ ਰੂਟੀਨ ਬਣਾਉਣਾ ਆ ਵੀ ਅਸੀਂ ਆਪਣੇ ਪਰਮਾਤਮਾ ਅੱਗੇ ਸ਼ਿਕਾਇਤਾਂ ਦਾ ਢੇਰ ਨਹੀਂ ਲੈ ਕੇ ਬੈਠਣਾ। So thank you so much. Video ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਕਮੈਂਟ ਪਲੀਜ਼ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਸਮਝ ਆ ਸਕੇ ਕਿ ਹਾਂ, ਤੁਹਾਡੀ ਸੋਚ ਔਰ ਮੇਰੀ ਸੋਚ ਅਕੋਰਡਿੰਗ ਇਹ ਵੀਡੀਓ ਕਲੀਅਰ ਹੈਗੀ ਆ ਜਾਂ ਨਹੀਂ। Thank you so much.